ਧਾਰਮਿਕ ਉਹ ਕੀ ਕਹਿੰਦੇ? ਮਾਇਆ ਨਾਗਣੀ, ਮਾਇਆ ਫਲਾਣੀ।
ਇਹ ਗੱਲ ਕਹਿਣ ਦੇ ਸਟੇਜ ਤੋਂ 2-2 2.5 ਲੱਖ ਰੁਪਏ ਲੈਂਦੇ ਆ।
ਹਾਂ, ਇਹ ਮਤਲਬ
<laughs> ਦੇਖੋ ਤੁਸੀਂ, ਕਮਾਲ ਦੀ ਗੱਲ ਆ।
ਮਾਇਆ ਨਾਗਣੀ ਹੈ ਜੀ, ਮਾਇਆ ਉਹ ਹੈ ਜੀ, ਮਾਇਆ ਤੋਂ ਬਚ ਕੇ ਰਹਿਣਾ ਚਾਹੀਦਾ, ਮਾਇਆ ਤੋਂ ਇਹ ਕਰਨਾ ਚਾਹੀਦਾ।
ਇਹ ਇੱਕ ਮਾਇਆ ਤੋਂ ਗੱਲ ਆਈ, ਪੰਜਾਬ ਦੇ ਬਾਬਾ ਜੀ ਇੱਕ ਅਮਰੀਕਾ ਗਏ, ਬੀਬੀ ਜੀ ਉਹਨੂੰ ਕਹਿੰਦੇ ਕਿ ਬਾਬਾ ਜੀ, ਮਾਇਆ ਨਹੀਂ ਟਿਕਦੀ। ਬਾਬਾ ਕਹਿੰਦਾ, ਜੇ ਮਾਇਆ ਟਿਕਦੀ ਹੁੰਦੀ, ਅਸੀਂ ਅਮਰੀਕਾ ਕੀ ਕਰਨ ਆਉਣਾ ਸੀਗਾ?
ਉਹ ਜੋਨੀ ਬਾਬੇ ਦੀ ਗੱਲ ਹੈ, ਜੋਨੀ ਬਾਬੇ ਦੀ, ਜੋਨੀ ਬਾਬਾ ਕਹਿੰਦਾ ਸੀ, ਜੋਨੀ ਬਾਬਾ ਦੀ ਗੱਲ ਕਰਦਾ ਉਹ, ਹਾਂ।
ਤੇ ਉਹੀ ਗੱਲ ਆ ਕਿ ਜਿਹੜੀ ਗੱਲ ਕਹਿੰਦੇ ਕਿ ਮਾਇਆ ਤਿਆਗੋ, ਇਹ ਤੁਹਾਨੂੰ ਲੱਗਦਾ ਕਿ ਮਾਇਆ ਤਿਆਗਣ ਦਾ ਜਿਹੜਾ ਫੰਡਾ ਹੈ, ਸਿਸਟਮ ਨੂੰ ਠੀਕ ਬੈਠਦਾ? ਲੋਕਾਂ ਦੇ ਮਨ 'ਚ ਗੱਲ ਮੈਨੂਪੂਲੇਟ ਕੀਤੀ ਜਾ ਰਹੀ ਹੈ ਕਿ ਮਾਇਆ ਤੁਹਾਡਾ ਪਹਿਲਾ ਵਿਰੋਧੀ ਹੈ, ਇਹਨੂੰ ਤਿਆਗੋ ਤਾਂ ਈਸ਼ਵਰ ਦੀ ਪ੍ਰਾਪਤੀ ਹੋਣੀ।
ਇਹ ਜਿਹੜੀ ਟ੍ਰੇਨਿੰਗ ਹੀ ਗਲਤ ਦਿੱਤੀ ਜਾ ਰਹੀ ਹੈ ਧਰਮ ਦੀ ਆੜ ਦੇ ਵਿੱਚ, ਧਰਮ ਦੀ ਆੜ ਦੇ ਵਿੱਚ ਇਹ ਟ੍ਰੇਨਿੰਗ ਹੀ ਲੋਕਾਂ ਨੂੰ ਟ੍ਰੇਨਡ ਹੀ ਗਲਤ ਤਰੀਕੇ ਨਾਲ।
ਤੁਹਾਨੂੰ ਲੱਗਦਾ ਧਰਮ ਸੱਤਾ ਦਾ ਹਥਿਆਰ ਹੈ?
ਹੈਗਾ, 100% ਹੈਗਾ, ਕਿਉਂ ਨਹੀਂ ਹੈ? ਬਿਲਕੁਲ ਹੈਗਾ। ਜਿਹੜੀ ਇਹ ਟ੍ਰੇਨਿੰਗ ਹੈ ਜੀ, ਇਹ ਪੈਸੇ ਦੀ ਟ੍ਰੇਨਿੰਗ ਹੈ ਜਿਹੜੀ ਹੋਰ ਹੈ, ਇਹ ਸਾਰੀ ਇਹ ਧਰਮ ਨੂੰ ਦੇ ਆੜ ਦੇ ਵਿੱਚ ਲਿਆ ਕੇ ਲੋਕਾਂ ਨੂੰ ਉਹਨਾਂ ਤੋਂ ਵੰਚਿਤ ਕੀਤਾ ਜਾਂਦਾ।
ਮਤਲਬ ਧਰਮ ਦੀਆਂ ਜਿਹੜੀਆਂ
ਮੈਂ ਇਹ ਸਮਝਦਾ, ਮੈਂ ਇਹ ਵੀ ਸਮਝਦਾ ਵੀ ਜਿਹੜੇ ਬੰਦੇ ਕੋਲ ਪੈਸੇ ਆ ਗਏ, ਠੀਕ ਪੈਸੇ ਆ ਗਏ ਉਹਦੇ ਕੋਲ, ਇੰਡੀਪੈਂਡੈਂਟ ਹੋ ਗਿਆ, ਉਹ ਤੁਹਾਡੀ ਗੱਲ ਨਹੀਂ ਸੁਣੂਗਾ। ਜਦੋਂ ਕਿ ਤੁਹਾਨੂੰ ਜਿਹੜੇ ਸਾਧ ਹੈ, ਸੰਤ ਹੈ, ਫਲਾਣਾ ਢਮਕਾਣਾ ਜਿਹੜੇ ਤੁਸੀਂ ਲਾਉਂਦੇ ਹੋ, ਉਹ ਤੁਹਾਨੂੰ ਕੀ ਚਾਹੁੰਦੇ ਆ ਉਹ? ਤੁਸੀਂ ਉਹਨਾਂ ਦੇ ਬੁੱਤ ਟਾਈਪ ਕੰਮ ਕਰੋ, ਤੁਸੀਂ ਉਹਨਾਂ ਦੇ ਅੱਗੇ ਗੱਲ ਨਾ ਕਰੋ। ਉਹ ਤੁਸੀਂ ਜੇ ਉਹਨਾਂ ਦੀ ਗੱਲ ਨੂੰ ਕੰਟਰਾਡਿਕਟ ਕਰੋਗੇ ਨਾ, ਉਹ ਤੁਹਾਨੂੰ ਚੰਗਾ ਨਹੀਂ ਸਮਝਣਗੇ ਫਿਰ। ਉਹ ਤਾਂ ਤੁਹਾਨੂੰ ਯੈਸ ਮੈਨ ਚਾਹੁੰਦੇ ਆ। ਬਾਬਿਆਂ ਦੇ ਤਾਂ ਯੈਸ ਮੈਨ ਹੋਵਾਂਗੇ ਤਾਂ ਹੀ ਹੈ।